ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਵਿੱਕੀ ਤੇ ਪ੍ਰੀਤ ਤੇ ਉਸਦੀ ਸੱਸ ਦੀ ਕਾਫੀ ਕਲੇਸ਼ ਤੇ ਲੜਾਈ ਹੋ ਜਾਂਦੀ ਆ ਤੇ ਉਹ ਵਿੱਕੀ ਪ੍ਰੀਤ ਨੂੰ ਮਨਾਉਂਦਾ ਹੈ ਕਿਉਂਕਿ ਉਸਨੂੰ ਪਤਾ ਹੈ ਉਸਦਾ ਫਾਇਦਾ ਹੈ। ਜੇ ਵਿੱਕੀ ਪ੍ਰੀਤ ਨੂੰ ਨਾ ਮਨਾਵੇਗਾ ਤੇ ਉਸਦਾ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜਿਹੜਾ ਪੈਸਾ ਉਸਦੀ ਮੰਮੀ ਰਾਹੀਂ ਉਸਨੂੰ ਮਿਲ ਰਿਹਾ ਹੈ, ਉਹ ਮਿਲਣੋਂ ਹਟ ਸਕਦਾ। ਇਸ ਕਰਕੇ ਵਿੱਕੀ ਬੜੀ ਵੱਡੀ ਸਕੀਮ ਲਾਉਂਦਾ ਹੈ ਤੇ ਉਹ ਸੋਚਦਾ ਹੈ ਕਿ ਪ੍ਰੀਤ ਨੂੰ ਕੋਈ ਸ਼ੋਪਿੰਗ ਵਗੈਰਾ ਕਰਾ ਕੇ ਲਿਆਉਣਾ ਹੈ, ਜਿਸ ਨਾਲ ਇਹ ਖੁਸ਼ ਹੋ ਜਾਵੇਗੀ। ਉਸਨੂੰ ਇਹ ਵੀ ਪਤਾ ਹੈ ਕਿ ਚਾਰ ਹਜ਼ਾਰ ਰੁਪਈਆ ਤਾਂ ਇਹਦੇ ਕੋਲ ਹੈਗਾ ਹੈ ਤੇ ਕੁਛ ਪੈਸੇ ਮੈਂ ਪਾਵਾਂਗਾ ਤੇ ਜਿਸ ਨਾਲ ਇਸਨੂੰ ਕੋਈ ਚੀਜ਼ ਲੈ ਕੇ ਦਿੰਦਾ ਹੈ ਤੇ ਇਸਦਾ ਗੁੱਸਾ ਠੰਡਾ ਹੋ ਜਾਵੇਗਾ। ਇਸ ਗੱਲ ਦਾ ਵਿੱਕੀ ਦੀ ਮੰਮੀ ਨੂੰ ਪਤਾ ਲੱਗਣ ਤੇ ਉਸਨੂੰ ਫੇਰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਪ੍ਰੀਤ ਤੋਂ ਬਹੁਤ ਜੈਲਸੀ ਫੀਲ ਕਰਦੀ ਆ, ਕਿਉਂਕਿ ਉਸਨੂੰ ਸਾੜਾ ਇਸ ਗੱਲ ਦਾ ਹੁੰਦਾ ਹੈ ਕਿ ਵਿੱਕੀ ਪ੍ਰੀਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਪਿਆ ਹੈ। ਪਰ ਵਿੱਕੀ ਇੱਕ ਲਾਲਚ ਦੇ ਕਰਕੇ ਇਹ ਸਾਰਾ ਕੁਛ ਕਰਦਾ। ਵਿੱਕੀ ਦੂਰ ਦੀ ਸੋਚਦਾ ਹੈ, ਉਸਦੀ ਮੰਮੀ ਨੂੰ ਲੱਗਦਾ ਹੈ ਕਿ ਵਿੱਕੀ ਪ੍ਰੀਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਪਿਆ ਹੈ ਤੇ ਮੇਰੇ ਨਾਲ ਘੱਟ, ਕਿਉਂਕਿ ਉਹ ਆਪਣੀ ਮਾਂ ਨੂੰ, ਉਹ ਪਹਿਲਾਂ ਆਪਣੀ ਮਾਂ ਦੀ ਗੱਲ ਮੰਨਦਾ ਹਰ ਇੱਕ, ਪਰ ਹੁਣ ਉਹ ਪ੍ਰੀਤ ਦੀ ਕਾਫੀ ਮੰਨ ਲੈਂਦਾ, ਜਿਸ ਕਰਕੇ ਵਿੱਕੀ ਦੀ ਮੰਮੀ ਇਸ ਗੱਲ ਤੋਂ ਸੜਦੀ ਆ। ਵਿੱਕੀ ਉਸਨੂੰ ਬਾਜ਼ਾਰ ਲੈ ਕੇ ਸ਼ੋਪਿੰਗ ਕਰਾਉਣ ਲਈ ਲੈ ਕੇ ਜਾਂਦਾ ਹੈ ਤੇ ਉਸਨੂੰ ਕਹਿੰਦਾ ਹੈ ਕਿ ਜਿਹੜੀ ਚੀਜ਼ ਚਾਹੀਦੀ ਆ ਲੈ ਲੈ। ਸੋ ਪ੍ਰੀਤ ਇਸ ਕਰਕੇ ਥੋੜ੍ਹੀ ਠੰਡੀ ਵੀ ਹੋ ਜਾਂਦੀ ਆ। ਪਹਿਲਾਂ ਤਾਂ ਉਸਨੂੰ ਵਿੱਕੀ ਦੇ ਉੱਤੇ ਕਾਫੀ ਗੁੱਸਾ ਹੈ, ਪਰ ਸੋਚਦੀ ਆ ਕਿ ਵਿੱਕੀ ਕਾਫੀ ਬਦਲ ਗਿਆ ਹੈ, ਉਸਨੇ ਮੈਨੂੰ ਫੋਨ ਵੀ ਲੈ ਕੇ ਦਿੱਤਾ ਤੇ ਹੁਣ ਸ਼ੋਪਿੰਗ ਵੀ ਕਰਾ ਰਿਹਾ ਹੈ ਤੇ ਵੈਸੇ ਵੀ ਕੁੜੀਆਂ ਸ਼ੋਪਿੰਗ ਕਰਕੇ ਮੰਨ ਹੀ ਜਾਂਦੀਆਂ ਨੇ, ਤੇ ਇਹ ਵਿੱਕੀ ਨੇ ਦਿਮਾਗ ਵਿੱਚ ਸੋਚਿਆ ਹੋਇਆ ਸੀ। ਤਾਂ ਵਿੱਕੀ ਪ੍ਰੀਤ ਨੂੰ ਜੋ ਚੀਜ਼ਾਂ ਪ੍ਰੀਤ ਚਾਹੁੰਦੀ ਆ ਉਹ ਲੈ ਆਉਂਦੀ ਆ। ਇਸ ਕਰਕੇ ਫਿਰ ਉਹਨਾਂ ਦੇ ਘਰ ਕਲੇਸ਼ ਹੁੰਦਾ ਹੈ ਪ੍ਰੀਤ ਤੇ ਉਸਦੀ ਸੱਸ ਦਾ। ਪ੍ਰੀਤ ਦੀ ਸੱਸ ਉਸਨੂੰ ਕਹਿੰਦੀ ਆ ਕਿ ਤੂੰ ਮੇਰੇ ਮੁੰਡੇ ਨੂੰ ਪਿੱਛੇ ਲਾ ਰਹੀ ਆ, ਤੇ ਵੀ ਫਿਰ ਪ੍ਰੀਤ ਅੱਗੋਂ ਕਹਿੰਦੀ ਆ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਮੁੰਡੇ ਨੂੰ ਪਿੱਛੇ ਲਾ ਰਹੀ ਹਾਂ ਤੇ ਫਿਰ ਇਸਦਾ ਵਿਆਹ ਹੀ ਨਹੀਂ ਕਰਨਾ ਸੀ, ਇਸ ਨੂੰ ਕੁਆਰਾ ਰੱਖ ਛੱਡਣਾ ਸੀ ਤਾਂ ਜੋ ਇਹ ਤੁਹਾਡੇ ਪਿੱਛੇ ਹੀ ਲੱਗਾ ਰਹਿੰਦਾ ਸਾਰੀ ਜ਼ਿੰਦਗੀ। ਤੇ ਪ੍ਰੀਤ ਦੀ ਮੰਮੀ ਦਾ ਫੋਨ ਆਉਂਦਾ ਹੈ। ਪਹਿਲਾਂ ਤਾਂ ਪ੍ਰੀਤ ਦਾ ਦਿਲ ਕਰਦਾ ਕਿ ਆਪਣੀ ਮੰਮੀ ਨੂੰ ਸਾਰੀ ਗੱਲ ਦੱਸ ਦੇਵਾਂ ਕਿ ਚਾਰ ਹਜ਼ਾਰ ਰੁਪਈਆ ਮੇਰੇ ਪਰਸ ਵਿੱਚੋਂ ਵਿੱਕੀ ਨੇ ਕੱਢ ਲਿਆ ਸੀ, ਪਰ ਉਹ ਸੋਚਦੀ ਆ ਕਿ ਮੰਮੀ ਟੈਨਸ਼ਨ ਲੈਣਗੇ ਤੇ ਕੀ ਗੱਲ ਕਲੇਸ਼ ਵਧੇਗਾ, ਕਿਉਂ ਦੱਸਾਂ। ਸੋ ਇਹ ਕਰਕੇ ਉਹ ਆਪਣੀ ਮੰਮੀ ਨੂੰ ਕੁਛ ਵੀ ਨਹੀਂ ਦੱਸਦੀ। ਪ੍ਰੀਤ ਦੀ ਮੰਮੀ ਸੋਚ ਰਹੀ ਹੁੰਦੀ ਆ ਕਿ ਕੁਛ ਨਾ ਕੁਛ ਹੁਣ ਮੈਂ ਫੇਰ ਪ੍ਰੀਤ ਨੂੰ ਲੈ ਕੇ ਦੇਵਾਂ, ਜਿਸ ਨਾਲ ਮੇਰੀ ਧੀ ਸੌਖੀ ਰਵੇ। ਪਰ ਉੱਧਰ ਵੀ ਉਸਦੇ ਪੈਸੇ ਘੱਟ ਰਹੇ ਨੇ, ਕਿਉਂਕਿ ਜਿਹੜੇ ਪੈਸੇ ਪ੍ਰੀਤ ਦੀ ਮੰਮੀ ਨੇ ਰੱਖੇ ਸੀ ਪਹਿਲਾਂ ਵੀ ਪੱਚੀ ਹਜ਼ਾਰ ਤੇ ਪੰਜ ਹਜ਼ਾਰ ਪ੍ਰੀਤ ਨੂੰ ਦੇ ਦਿੱਤਾ ਤੇ ਉਹਨਾਂ ਨੇ ਗੱਡੀ ਠੀਕ ਕਰਾਉਣੀ ਸੀ ਤੇ ਉਹਨਾਂ ਨੂੰ ਵੀ ਪੈਸੇ ਚਾਹੀਦੇ ਸੀ। ਕਵਲ ਤੇ ਉਸਦੇ ਡੈਡੀ ਜਦ ਉਸਦੀ ਮੰਮੀ ਤੋਂ ਪੈਸੇ ਮੰਗਦੇ ਨੇ ਤੇ ਪੈਸੇ ਫੇਰ ਘੱਟ ਨਿਕਲਦੇ ਨੇ, ਜਿਸ ਕਰਕੇ ਉਹਨਾਂ ਦੇ ਘਰ ਬਹੁਤ ਜ਼ਿਆਦਾ ਵੱਡਾ ਕਲੇਸ਼ ਪੈਂਦਾ ਹੈ। ਸੋ ਪ੍ਰੀਤ ਦੀ ਮੰਮੀ ਫਿਰ ਸ਼ਰੇਆਮ ਸੱਚ ਹੀ ਦੱਸ ਦਿੰਦੀ ਹੈ ਕਿ ਮੈਂ ਤਾਂ ਆਪਣੀ ਧੀ ਨੂੰ ਦੇ ਦਿੱਤੇ ਤੇ ਮੈਂ ਇੱਦਾਂ ਹੀ ਦਿੰਦੀ ਰਹਿਣਾ ਹੈ, ਤੁਸੀਂ ਜੋ ਕਰਨਾ ਕਰ ਲਓ। ਸੋ ਇਹਨਾਂ ਗੱਲਾਂ ਕਰਕੇ ਕਵਲ ਤੇ ਸੰਦੀਪ ਨੂੰ ਗੁੱਸਾ ਆਉਂਦਾ ਹੈ ਕਿ ਜਿਹੜੀ ਚੀਜ਼ ਦੇਣੀ ਆ ਸਾਡੇ ਸਾਹਮਣੇ ਦੇਵੇ, ਚੋਰੀ ਕਾਹਤੋਂ ਦਿੰਦੇ ਆ, ਜਿਸ ਕਰਕੇ ਉਹ ਜ਼ਿਆਦਾ ਹੀ ਸਿਰ 'ਤੇ ਚੜ੍ਹਦੇ ਆ। ਪਰ ਉੱਧਰ ਪ੍ਰੀਤ ਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਹੁੰਦਾ ਤੇ ਸੰਦੀਪ ਫੋਨ ਕਰਕੇ ਜਦ ਪ੍ਰੀਤ ਨੂੰ ਦੱਸ ਦਿੰਦੀ ਆ ਕਿ ਮੰਮੀ ਨੇ ਫੇਰ ਪੈਸੇ ਦਿੱਤੇ ਨੇ, ਤੇ ਇਸ ਗੱਲ ਤੋਂ ਪ੍ਰੀਤ ਬਹੁਤ ਹੈਰਾਨ ਹੁੰਦੀ ਆ, ਕਿਉਂਕਿ ਉਸਨੂੰ ਇਹਨਾਂ ਪੈਸਿਆਂ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ। ਸੋ ਹੁਣ ਦੇਖਾਂਗੇ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।